ਤੁਧ ਬਿਨ ਕੌਣ ਹੋ ਸਕੇ ਉਜਾਗਰ। ਤੁਧ ਬਿਨ ਕੌਣ ਹੋ ਸਕੇ ਉਜਾਗਰ, ਤੇਰਾ ਨਾਮ ਬੜਾ ਰਤਨਾਗਰ। ਸਾਹਿਬਾ ਤੂੰ ਕਿਰਪਾ ਦਾ ਸਾਗਰ, ਆਪਣੀ ਲਹਿਰ ਬਣਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆਂ ਸਾਈਆਂ, ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆਂ ਸਾਈਆਂ, ਆਪਣਾ ਜਸ ਕਰਵਾ ਲੈਣਾ।
ਜੀ ਤੁਮ ਅਰਸ਼ ਉਡਾਤੇ ਰੰਕੇ, ਸੁੰਦਰ ਨੈਣ ਨਕਸ਼ ਹਨ ਬੰਕੇ। ਕਰ ਦਿਓ ਦੂਰ ਹਿਰਦਿਓਂ ਸ਼ੰਕੇ, ਦੂਰ ਹਿਰਦਿਓਂ ਸ਼ੰਕੇ, ਤੇ ਗਮ ਨੇੜੇ ਆਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।
ਜਰਰੇ ਜਰਰੇ ਦੇ ਵਿੱਚ ਵਸੇ, ਪਰ ਨਾ ਭੇਦ ਕਿਸੇ ਨੂੰ ਦੱਸੇ। ਫੁੱਲਾਂ ਖਾਰਾਂ ਦੇ ਵਿੱਚ ਹੱਸੇ, ਆਪਣੀ ਮਹਿਕ ਬਣਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆਂ ਸਾਈਆਂ, ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆਂ ਸਾਈਆਂ, ਆਪਣਾ ਜਸ ਕਰਵਾ ਲੈਣਾ।
ਤੇਰੇ ਭਾਣੇ ਨੀਵੇਂ ਉੱਚੇ, ਝੂਠੇ ਪਾਕ ਪਲੀਤੀ ਸੁੱਚੇ। ਦਿਸਦਾ ਤੇਰਾ ਰੂਪ ਸਮੁੱਚੇ, ਦੂਈ ਦਿਲ ਨੂੰ ਭਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।
ਨਹਾਈਏ ਗਿਆਨ ਗੰਗਾ ਵਿੱਚ ਵੜ ਕੇ, ਤਰੀਏ ਨਾਮ ਦੇ ਬੇੜੇ ਚੜ੍ਹ ਕੇ, ਚੱਪੂ ਰਾਮ ਨਾਮ ਦਾ ਫੜ ਕੇ, ਘੁੰਮਰਾਂ ਵਿੱਚੋਂ ਬਚਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆਂ ਸਾਈਆਂ, ਆਪਣਾ ਜਸ ਕਰਵਾ ਲੈਣਾ। ਕਰਕੇ ਮਿਹਰ ਮਿਹਰਾਂ ਦਿਆਂ ਸਾਈਆਂ, ਆਪਣਾ ਜਸ ਕਰਵਾ ਲੈਣਾ।
ਸੁੰਦਰ ਹੋਵੇ ਕਾਵਿ ਦੀ ਬਾਰਸ਼, ਢੱਠੇ ਮਨ ਦੀ ਬੱਝੇ ਟਾਰਸ। ਸੋਨਾ ਕਰੇ ਲੋਹੇ ਨੂੰ ਪਾਰਸ, ਬੈਂਕਾ ਕੂੜ ਬਤਾਵੇ ਨਾ। ਖਿੜੇ ਆਨੰਦ ਲਹਿਰ ਵਿੱਚ ਰਹੀਏ, ਚੰਦਰੀ ਚਿੰਤ ਸਤਾਵੇ ਨਾ।
ਕਰਕੇ ਮਿਹਰ ਮਿਹਰਾਂ ਦਿਆਂ ਸਾਈਆਂ, ਆਪਣਾ ਜਸ ਕਰਵਾ ਲੈਣਾ।
ਖਿੜੇ ਆਨੰਦ ਲਹਿਰ ਵਿੱਚ ਰਹੀਏ,
ਚੰਦਰੀ ਚਿੰਤ ਸਤਾਵੇ ਨਾ।
ਸਾਹਿਬੇ ਅਦਬ ਹਜ਼ੂਰੇ ਅਨਵਰ ਵਾਲੀਏ ਕੁੱਲ ਆਲਮ, ਸਰਵਰੇ ਕਾਇਨਾਤ, ਤਖਤ ਚਵਰ ਛਤਰ ਦੇ ਮਾਲਕ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਵਿੱਚ।